ਕੀ ਨਾਂ ਹੈ ਮਾਤਾ ਤੁਹਾਡਾ?
ਸੁਖਵਿੰਦਰ ਕੌਰ।
ਕਿਹੜਾ ਪਿੰਡ ਆ?
ਪਿੰਡ ਕੁੱਤੀ ਵਾਲਾ।
ਤੇ ਕੀ ਮਸਲਾ ਕੀ ਜਿਹੜਾ ਖਲੋਤਿਆਂ ਚ ਜ਼ਮੀਨ ਦੇ ਵਿੱਚ?
ਮਸਲਾ ਸਰ ਇਹੋ ਹੀ ਹੈ ਕਿ ਜ਼ਮੀਨ ਦੇ ਵਿੱਚ ਰੇਤਾ ਚੜ ਚੁੱਕੀ ਹੈ।
ਹਾਂਜੀ।
ਇਹ ਸਾਰੀ ਫਸਲ ਮਾਰੀ ਗਈ ਹੈ ਜੋ ਛੇ ਕਿੱਲੇ ਜ਼ਮੀਨ ਹੈ, ਛੇ ਕਿੱਲੇ ਤਬਾਹ ਹੋ ਗਿਆ।
ਕਿੰਨੀ ਕਿੰਨੀ ਜ਼ਮੀਨ ਕਿੰਨੀ ਹੈਗੀ? ਠੀਕ ਹੈ।
ਬੇਟਾ ਮੇਰਾ ਛੋਟਾ, ਹਸਬੈਂਡ ਮੇਰੇ ਸਿਰ ਤੇ ਨਹੀਂ ਹੈਗੇ।
ਹਾਂਜੀ।
ਸਾਡੀ ਕੋਈ ਮਦਦ ਕੀਤੀ ਜਾਵੇ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਇੱਕ ਬੇਟਾ, ਤਿੰਨ ਬੇਟੀਆਂ ਨੇ ਸਰ।
ਜ਼ਮੀਨ ਕਿੰਨੀ ਤੁਹਾਡੀ ਇੱਥੇ?
ਛੇ ਕਿੱਲੇ ਸਰ।
ਤੇ ਕਿਹੜੀ ਫਸਲ ਬੀਜੀ ਤੁਸੀਂ?
ਝੋਨਾ ਲਾਇਆ ਸੀ ਸਰ ਸਾਰਾ।
ਹੂੰ।
ਸਾਰਾ ਹੀ ਬਰਬਾਦ ਹੋ ਗਿਆ, ਰੇਤਾ ਚੜ ਗਈ। ਇੱਧਰ ਵੇਖੋ ਤੇ ਸਾਰੇ ਪੈਲੀ ਦੇ ਵਿੱਚ।
ਤੇ ਕੋਈ ਕਮਾਈ ਦਾ ਸਾਧਨ ਨਹੀਂ ਹੋਰ ਕੋਈ ਹੈਗਾ?
ਨਹੀਂ ਜੀ ਸਰ, ਹੋਰ ਕੋਈ ਕਮਾਈ ਦਾ ਸਾਧਨ ਨਹੀਂ, ਮਾਲ ਡੰਗਰ ਤੋਂ ਗੁਜ਼ਾਰਾ ਅਸੀਂ ਮਾਂ ਪੁੱਤਰ ਕਰਦੇ ਹਾਂ।
ਅੱਛਾ, ਕਿੰਨੇ ਡੰਗਰ ਕਿੰਨੇ ਆ?
ਡੰਗਰ ਛੇ ਸੱਤ ਹੈਗੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਘਰ ਦਾ ਫਿਰ ਗੁਜ਼ਾਰਾ ਤੇ ਬੜੀ ਮੁਸ਼ਕਲ ਨਾਲ ਚੱਲਦਾ?
ਹਾਂਜੀ, ਬਹੁਤ ਮੁਸ਼ਕਲ ਨਾਲ ਚੱਲਦਾ। ਵੇਖੋ ਤੁਸੀਂ, ਬੇਟਾ ਛੋਟਾ ਹੈ।
ਹਾਂਜੀ।
ਗੁਜ਼ਾਰਾ ਚਲਾਉਣਾ ਵੀ ਬਹੁਤ ਮੁਸ਼ਕਲ ਹੈ ਜਦੋਂ ਆਦਮੀ ਸਿਰ ਤੇ ਨਾ ਹੋਵੇ।
ਤੇ ਕੀ ਆਸਾਂ ਇਹ ਫਸਲਾਂ ਤੇ?
ਫਸਲਾਂ ਤੇ ਆਸਾਂ ਇਹੋ ਹੀ ਹੈ, ਜਿਹੜੇ ਆਪਾਂ ਕਰਜ਼ੇ ਚੁੱਕ ਚੁੱਕ ਕੇ ਲਾਏ ਹੁੰਦੇ ਆ, ਆਪਾਂ ਉਹਨਾਂ ਨੂੰ ਲਾਉਣਾ ਹੈ, ਉਹ ਕਿੱਦਾਂ ਲੱਥਣੇ ਹੋਣਾ, ਆਪਣੇ ਸਿਰ ਤੇ ਕਰਜ਼ਾ ਚੜੀ ਜਾਂਦਾ ਹੈ।
ਹੂੰ।
ਉਹ ਆਪਣੇ ਪੱਲੇ ਕੁਝ ਨਹੀਂ ਪਿਆ ਫਸਲ ਦੇ ਵਿੱਚੋਂ।
ਕਿੰਨੀ ਕੁ ਤੁਹਾਡੇ ਪੈਸੇ ਲੱਗ ਗਏ ਫਸਲ ਤੇ?
ਫਸਲ ਤੇ ਤੁਹਾਨੂੰ ਪਤਾ ਹੀ ਆ ਜੋ ਲੱਗਦਾ ਵਾ, ਜਿੱਦਾਂ ਵੀ ਆਪਣਾ ਲੱਖ ਰੁਪਈਏ ਦੇ ਲਾਗੇ ਛਾਗੇ, ਲੱਖ ਡੇਢ ਲੱਖ ਦੇ ਲਾਗੇ ਲੱਗ ਹੀ ਜਾਂਦਾ ਹੈ।
ਹਾਂਜੀ।
ਬੀਜਣ ਬਜਾਉਣ ਤੇ ਜੋ ਵੀ ਲਵਾਈਆਂ ਪਾਈਆਂ ਕਰਕੇ।
ਜੀ।
ਹਾਂਜੀ।
ਤੇ ਹੁਣ ਕੀ ਬੇਨਤੀ ਕਰੋਗੇ ਤੁਸੀਂ?
ਅਸੀਂ ਬੇਨਤੀ ਇਹੋ ਕਰਦੇ ਹਾਂ ਕਿ ਸਾਡੀਆਂ ਪੈਲੀਆਂ ਬਣਾਈਆਂ ਜਾਣ, ਸਾਰਾ ਕੀਤਾ ਜਾਵੇ ਖਰਚਾ ਜੋ ਜੋ ਵੀ ਹੋ ਸਕਦਾ, ਸਾਡੀ ਮਦਦ ਵੀਰ ਭਰਾ ਜੋ ਵੀ ਕਰਨੀ ਚਾਹੁੰਦਾ ਕਰੇ।
ਇਹ ਕਿਹੜੀ ਜਗ੍ਹਾ ਤੇ ਆ ਇਹ?
ਇਹ ਪਿੰਡ ਕੁੱਤੀ ਵਾਲੇ ਚ।
ਤੇ ਜਿਹੜੇ ਬੰਨ੍ਹ ਤੋਂ ਸਾਹਮਣੇ ਬਿਲਕੁਲ?
ਹਾਂਜੀ, ਬੰਨ ਸਾਹਮਣਾ।
ਤੇ ਮੰਨ ਲਓ ਜੇਕਰ ਕਿਸੇ ਨੇ ਤੁਹਾਡੀ ਕੋਈ ਮਦਦ ਕਰਨੀ ਨਹੀਂ ਹੋਵੇ ਤਾਂ ਕੋਈ ਫੋਨ ਨੰਬਰ ਤੁਹਾਡਾ?
ਫੋਨ ਨੰਬਰ ਦੱਸ, ਮੇਰਾ ਬੇਟਾ ਦੱਸੂਗਾ ਨੰਬਰ, ਦੱਸ ਦਿਓ।
ਤੁਹਾਨੂੰ ਨਹੀਂ ਜ਼ਬਾਨੀ ਚੇਤੇ?
ਮੈਨੂੰ ਨਹੀਂ ਚੇਤੇ ਸਰ।
ਅੱਛਾ।
ਦੱਸ ਦੋ। ਹੱਥ ਜੋੜ ਕੇ ਵੀ ਬੇਨਤੀ ਕਰਦੀ ਹਾਂ ਸਰ, ਮੇਰੇ ਛੋਟੇ ਛੋਟੇ ਬੱਚੇ ਨੇ, ਆਪ ਕੀ ਮ- ਮਦਦ ਕੀਤੀ ਜਾਵੇ।
ਨਾਗਪੁਰ
ਰਮਨਪ੍ਰੀਤ ਸਿੰਘ।
ਕਿਹੜਾ ਪਿੰਡ ਆ?
ਕੁੱਤੀ ਵਾਲਾ।
ਤਾਂ ਕਿੰਨੀ ਫਸਲ ਜਿਹੜੀ ਤੁਹਾਡੀ ਖਰਾਬ ਹੋ ਚੁੱਕੀ ਆ?
ਸਾਡੀ ਛੇ ਕਿੱਲੇ ਜ਼ਮੀਨ ਹੀ, ਸਾਰੀ ਚ ਰੇਤਾ ਪੈ ਗਈ ਹੈ।
ਹਾਂਜੀ।
ਹਾਂਜੀ।
ਕੋਈ ਕਮਾਈ ਦਾ ਸਾਧਨ ਹੈਗਾ ਹੋਰ ਕੋਈ?
ਨਹੀਂ, ਸਾਡਾ ਕਮਾਈ ਦਾ ਸਾਧਨ ਹੋਰ ਕੋਈ ਨਹੀਂ ਹੈ, ਇਸੇ ਫਸਲ 'ਚ ਹੀ ਗੁਜ਼ਾਰਾ ਕਰੀਦਾ।
ਹਾਂਜੀ।
ਹਾਂਜੀ।
ਅੱਜ ਤੁਸੀਂ ਫਸਲ ਵੇਖਣ ਆਏ ਹੋ ਤੇ ਤੁਹਾਡਾ ਫਸਲ ਤੇ ਤੁਹਾਡੀ ਰਹੀ ਨਹੀਂ ਆ, ਜ਼ਮੀਨ ਵੀ ਖਰਾਬ ਹੋ।
ਹਾਂਜੀ, ਸਾਰਾ ਕੁਛ ਹੀ ਤਬਾਹ ਹੋ ਗਿਆ, ਰੇਤਾ ਪੈ ਗਈ ਚਾਰ ਚਾਰ ਫੁੱਟ ਫੇਰ।
ਹਾਂਜੀ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਪਈ ਸੀ।
ਹਾਂਜੀ।
ਹਾਂਜੀ।
ਤਾਂ ਹੁਣ ਕੀ ਪੈਲੀ ਪੱਧਰ ਕਰਾਉਣ ਵਾਸਤੇ ਬੇਨਤੀ ਕਰੋਗੇ?
ਹਾਂਜੀ, ਵੀ ਕੋਈ ਭਰਾ ਆਉਣ ਤੇ ਸਾਡੀ ਪੈਲੀ ਪੱਧਰ ਕਰਕੇ ਜਾਣ।
ਕਿੰਨੀ ਕੁ ਰੇਤੋ ਚੜ ਗਈ ਤੁਹਾਡੇ?
ਦੋ ਤਿੰਨ ਚਾਰ ਫੁੱਟ ਚੜ ਗਈ ਆ ਰੇਤਾ।
ਹਾਂਜੀ।
ਹਾਂਜੀ।
ਤੇ ਮੰਨ ਲਓ ਕਿ ਜੇ ਕਿ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ
ਅਠਾਨਵੇਂ ਸੱਤ ਇਕਿਆਸੀ ਸਤਾਰਾਂ ਨੌ ਪੈਂਹਠ।
ਇੱਕ ਵਾਰੀ ਦੁਬਾਰਾ ਦੱਸ ਦਿਓ।
ਅਠਾਨਵੇਂ ਸੱਤ ਇਕਿਆਸੀ ਸਤਾਰਾਂ ਨੌ ਪੈਂਹਠ।
ਕਿੰਨੇ ਭੈਣ ਭਰਾ ਜੀ ਤੁਸੀਂ?
ਮੈਂ ਇਕੱਲਾ ਭਰਾ, ਤਿੰਨ ਭੈਣਾਂ ਮੇਰੀਆਂ।
ਹਾਂਜੀ।
ਹਾਂਜੀ।
ਪੜ੍ਹਦੇ ਹੀ ਹੈ ਕਿ ਨਹੀਂ?
ਹਾਂਜੀ, ਮੇਰੀ ਪਲੱਸ ਟੂ ਹੋ ਗਈ, ਹੁਣ ਬੀਏ ਕਰਨ ਆ।
ਪੜ੍ਹਾਈ 'ਚ ਤੇ ਮੁਸ਼ਕਲ ਆਉਂਦੀ ਹੋਊਗੀ ਜਿਸ ਤਰ੍ਹਾਂ ਹੁਣ ਫੀਸਾਂ ਫੂਸਾਂ ਭਰੀਆਂ ਕਿ ਨਹੀਂ?
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ।
ਨਹੀਂ ਸਰ, ਕੋਈ ਨਹੀਂ ਕਰਦੀਆਂ, ਬੜੀ ਮੁਸ਼ਕਲ ਆ।
ਨਹੀਂ, ਫੀਸ ਨਹੀਂ ਤਰੀ ਅਜੇ।
ਹਾਂਜੀ। ਤਾਂ ਕਿਸੇ ਨੇ ਮਦਦ ਨਹੀਂ ਕੀਤੀ ਤੁਹਾਡੀ?
ਨਹੀਂ।
ਨਹੀਂ ਜੀ।
ਕਿਸੇ ਨੇ ਨਹੀਂ ਕੀਤੀ?
ਨਹੀਂ।
ਅੱਛਾ, ਤਾਂ ਹੁਣ ਕੀ ਬੇਨਤੀ ਕਰੋਗੇ ਫਿਰ?
ਵੀ ਇਹੋ ਕਹਿੰਦੇ ਆ ਵੀ ਕੋਈ ਜਣਾ ਆਵੇ, ਸਾਡੀ ਮਦਦ ਕਰੇ।
ਹੂੰ।
ਹਾਂਜੀ।
ਮੇਰੇ ਪਾਪਾ ਮੇਰਾ ਹੈਗੇ ਨਹੀਂ।
ਪਾਪਾ ਮੇਰੇ ਸਿਰ ਤੇ ਹੈਗੇ ਨਹੀਂ, ਅਸੀਂ ਮੇਰੀ ਮੰਮੀ ਤੇ ਅਸੀਂ ਦੋਵੇਂ ਘਰੇ ਆ, ਦੋਵੇਂ ਜਾਣੇ ਗੁਜ਼ਾਰਾ ਕਰਦੇ।
ਠੀਕ। ਸਾਹਿਬ, ਅੱਜ ਮੌਜੂਦਾ ਤੁਸੀਂ ਪੰਚਾਇਤ ਮੈਂਬਰ ਜੇ, ਤਾਂ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਤਾਂ ਇਹ ਜਿਹੜਾ ਪਰਿਵਾਰ ਕਹਿ ਰਿਹਾ ਕਿ ਸਾਡੀ ਜ਼ਮੀਨ ਖਰਾਬ ਹੋ ਗਈ ਆ, ਤਾਂ ਕਿੰਨੀ ਕੁ ਏਕੜ ਜਿਹੜੀ ਫਸਲ ਖਰਾਬ ਹੋਈ ਇਹਨਾਂ ਦੀ?
ਇਹਨਾਂ ਦੀ ਪੰਜ ਛੇ ਕਿੱਲੇ ਏਕੜ ਆ ਤੇ ਸਾਰੀ ਫਸਲ ਬਰਬਾਦ ਹੋ ਗਈ ਆ ਤੇ ਜ਼ਮੀਨ ਵੀ ਖਰਾਬ ਹੋ ਗਈ ਹੈ।
ਹਾਂਜੀ।
ਦੋ ਤਿੰਨ ਤਿੰਨ ਚਾਰ ਚਾਰ ਫੁੱਟ ਰੇਤਾ ਚੜ ਗਈ ਹੈ।
ਹਾਂਜੀ।
ਤੇ ਇਹਨਾਂ ਦੀ ਕੋਈ ਸੇਵਾ ਵਾਸਤੇ ਕੋਈ ਜੇ ਕੋਈ ਵੀਰ ਸੇਵਾ ਕਰਨੀ ਚਾਹੁੰਦਾ ਹੋਵੇ ਤੇ ਕੋਈ ਟਰੈਕਟਰ ਤੇਲ ਆਪਦਾ ਲੈ ਕੇ ਤੇ ਇਹਨਾਂ ਦੀ ਪੈਲੀ ਪੱਧਰ ਕੀਤੀ ਜਾਵੇ।
ਹਾਂਜੀ। ਤੇ ਕਿੰਨੀਆਂ ਕੁ ਇਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਆ ਰਹੀਆਂ?
ਮੁਸ਼ਕਲਾਂ ਸਰ ਬਹੁਤ ਆ ਰਹੀਆਂ ਨੇ। ਦੋ ਹਜ਼ਾਰ ਤੇਈ ਚ ਵੀ ਇਹਨਾਂ ਦੀ ਜ਼ਮੀਨ ਵੀ ਖਰਾਬ ਹੋ ਗਈ ਸੀ ਤੇ ਜਾਂ ਫਸਲ ਵੀ ਸਾਰੀ ਬਰਬਾਦ ਹੋ ਗਈ ਸੀ।
ਹਾਂਜੀ।
ਤੇ ਉਦੋਂ ਵੀ ਇਹਨਾਂ ਨੇ ਫਸਲਾਂ ਪੈਲੀ ਪੱਧਰ ਕਰਕੇ ਤੇ ਗਾਂ ਮਾੜੀ ਮੋਟੀ ਕਣਕ ਬੀਜੀ, ਉਹ ਵੀ ਕੁਝ ਰਹਿ ਗਈ ਸੀ ਉਦੋਂ ਵੀ ਪੱਧਰ ਕਰਨ ਵਾਲੀ ਵੀ।
ਹੂੰ। ਠੀਕ ਹੈ।
ਤੇ ਹੁਣ ਐਤਕੀ ਝੋਨਾ ਫੇਰ ਲਾਇਆ ਤੇ ਫੇਰ ਪਾਣੀ ਆਣ ਕੇ ਤੇ ਫੇਰ ਦੂਜਾ ਫਸਲ ਵੀ ਬਰਬਾਦ ਹੋ ਗਈ, ਨਾਲ ਜ਼ਮੀਨ ਵੀ ਰੇਤਾ ਚੜ ਗਈ ਆ।
ਤੇ ਘਰ ਦਾ ਫਿਰ ਗੁਜ਼ਾਰਾ ਇਹਨਾਂ ਦਾ ਕਿਸ ਤਰ੍ਹਾਂ ਦਾ?
ਘਰ ਦਾ ਗੁਜ਼ਾਰਾ ਤਾਂ ਇਸ ਤਰ੍ਹਾਂ ਕਿ ਦੋ ਚਾਰ ਪੰਜ ਡੰਗਰ, ਉਸ ਤੋਂ ਹੀ ਮਾੜਾ ਮੋਟਾ ਕੋਈ ਗੁਜ਼ਾਰਾ ਕਰਦੇ ਆ।
ਹਾਂਜੀ।
ਗੁਜ਼ਾਰਾ ਕਰਨਾ ਤਾਂ ਮੁਸ਼ਕਲ ਹੀ ਦੀ ਗੱਲ ਹੀ ਹੈ ਹਾਲ ਦੀ ਘੜੀ ਦਾ।
ਹਾਂਜੀ।
ਤੇ ਇਹਨਾਂ ਦੀ ਸੇਵਾ ਕੋਈ ਵੀਰ ਜਿਹੜੀ ਕੋਈ ਕਰਨਾ ਚਾਹੁੰਦਾ ਹੋਵੇ ਤੇ ਕੋਈ ਕਰ ਆਏ, ਪੈਲੀ ਜ਼ਮੀਨ ਪੱਧਰ ਇਹਨਾਂ ਦੀ ਹੋ ਸਕੇ ਤੇ ਗਾਂਹ ਉਹਦਾ ਕੋਈ ਕਣਕ ਬੀਜ ਸਕਣ।